Dear students, I am Dr. Sukhwinder Singh, Assistant Professor Punjabi, CGC Law College, Jhanjeri. ਪਿਆਰੇ ਬੱਚਿਓ, ਮੈਂ Dr. Sukhwinder Singh, Assistant Professor Punjabi, Chandigarh Law College, Jhanjeri. ਅੱਜ ਦੀ ਅਸੀਂ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਦੀ ਪਹਿਲੀ ਸ਼ਬਦ ਸ਼੍ਰੇਣੀ ਨਾਮ ਸ਼ਬਦ ਸ਼੍ਰੇਣੀ ਬਾਰੇ। ਇਸ ਵੀਡੀਓ ਰਾਹੀਂ ਬੱਚਿਓ ਆਪਾਂ ਸਮਝਾਂਗੇ ਕਿ ਨਾਮ ਸ਼ਬਦ ਸ਼੍ਰੇਣੀ ਹੁੰਦੀ ਕੀ ਹੈ, ਇਸ ਦੀਆਂ ਕਿਸਮਾਂ ਭਾਵ ਟਾਈਪਸ, ਠੀਕ ਹੈ। ਨਾਲ ਹੀ ਐਗਜ਼ਾਮਪਲਸ ਦੇ ਰਾਹੀਂ ਸਮਝਾਂਗੇ ਕਿ ਕਿਹੜੇ ਨਾਮ ਸ਼ਬਦ ਕਿਹੜੀ ਕਿਸਮ ਦੇ ਵਿੱਚ ਜਾਂ ਫਿਰ ਕਿਹੜੀ ਟਾਈਪ ਦੇ ਵਿੱਚ ਆਉਂਦੇ ਨੇ। ਵੀਡੀਓ ਸ਼ੁਰੂ ਕਰਦੇ ਹਾਂ ਪਿਆਰੇ ਬੱਚਿਓ। ਨਾਮ ਸ਼ਬਦ ਸ਼੍ਰੇਣੀ, ਸਭ ਤੋਂ ਪਹਿਲਾਂ ਡੈਫੀਨੇਸ਼ਨ। ਡੈਫੀਨੇਸ਼ਨ ਮੀਨਸ ਪੰਜਾਬੀ 'ਚ ਪਰਿਭਾਸ਼ਾ। ਜਿਹੜਾ ਸ਼ਬਦ ਕਿਸੇ ਵਿਸ਼ੇਸ਼ ਵਿਅਕਤੀ, ਥਾਂ, ਵਸਤੂ, ਹਾਲਤ, ਭਾਵ ਆਦਿ ਬਾਰੇ ਦੱਸੇ, ਉਸ ਨੂੰ ਨਾਮ ਕਿਹਾ ਜਾਂਦਾ ਹੈ। ਜਿਹੜਾ ਸ਼ਬਦ ਕਿਸੇ ਵਿਸ਼ੇਸ਼ ਵਿਅਕਤੀ, ਥਾਂ, ਵਸਤੂ, ਹਾਲਤ, ਭਾਵ ਆਦਿ ਬਾਰੇ ਦੱਸੇ, ਉਸ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਗੀਤਾ, ਜਲੰਧਰ, ਸੋਨਾ, ਚਾਂਦੀ, ਪਹਾੜ, ਪਠਾਰ, ਖੁਸ਼ੀ, ਗਮੀ ਆਦਿ। ਆਦਿ ਤੋਂ ਭਾਵ ਹੈ ਬੱਚੇ ਹੋਰ ਵੀ ਬਹੁਤ ਸਾਰੇ ਨਾਮ ਨੇ ਜਿਹੜੇ ਵਸਤੂਆਂ ਦੇ ਨੇ ਜਾਂ ਫਿਰ ਵਿਅਕਤੀਆਂ ਦੇ ਨੇ, ਚੀਜ਼ਾਂ ਦੇ ਨੇ, ਠੀਕ ਹੈ, ਖੁਸ਼ੀ ਗਮੀ ਦੇ, ਥਾਵਾਂ ਦੇ ਨਾਮ ਨੇ ਜਿਹੜੇ, ਠੀਕ ਹੈ, ਉਹ ਨਾਮ ਵੀ ਨਾਮ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ, ਠੀਕ ਹੈ। ਨੈਕਸਟ ਹੈ ਨਾਮ ਦੀਆਂ ਕਿਸਮਾਂ। ਨੈਕਸਟ ਹੈ ਪਿਆਰੇ ਬੱਚਿਓ ਨਾਮ ਦੀਆਂ ਕਿਸਮਾਂ। ਨਾਮ ਪੰਜ ਪ੍ਰਕਾਰ ਦੇ ਹੁੰਦੇ ਹਨ, ਭਾਵ ਨਾਮ ਦੀਆਂ 5 ਟਾਈਪਸ ਹਨ। ਕਿਹੜੇ ਕਿਹੜੇ ਨਾਮ ਨੇ? ਆਮ ਨਾਮ ਜਾਂ ਜਾਤੀਵਾਚਕ ਨਾਮ, ਖਾਸ ਨਾਮ ਜਾਂ ਨਿੱਜਵਾਚਕ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਲਾਸਟ ਤੇ ਹੈ ਭਾਵਵਾਚਕ ਨਾਮ। ਹੁਣ ਅਸੀਂ ਇਹਨਾਂ ਟਾਈਪਸ ਨੂੰ ਅੱਗੇ ਡਿਫਾਈਨ ਕਰਾਂਗੇ ਪਿਆਰੇ ਬੱਚਿਓ। ਸਭ ਤੋਂ ਪਹਿਲਾਂ ਹੈ ਆਮ ਨਾਮ। ਆਮ ਨਾਮ ਜਾਂ ਜਾਤੀਵਾਚਕ ਨਾਮ, ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਦਾ ਬੋਧ ਕਰਵਾਉਣ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ। ਭਾਵ ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਬਾਰੇ ਦੱਸਦੇ ਹਨ, ਉਹਨਾਂ ਨੂੰ ਆਮ ਨਾਮ ਜਾਂ ਜਾਤੀਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਭੈਣ, ਮੁੰਡਾ, ਪਸ਼ੂ, ਫੁੱਲ, ਅਧਿਆਪਕ, ਪਿੰਡ, ਦਰਿਆ, ਪੁਸਤਕ, ਮਨੁੱਖ, ਸ਼ਹਿਰ ਆਦਿ। ਪਿਆਰੇ ਬੱਚਿਓ, ਹੁਣ ਤੁਸੀਂ ਦੇਖ ਸਕਦੇ ਹੋ ਕਿ ਸ਼ਬਦ ਨੇ ਜਿਹੜੇ ਉਹ ਇਹ ਸ਼ਬਦ ਜਿਹੜੇ ਵਰਤੇ ਜਾਂਦੇ ਨੇ। ਤੁਸੀਂ ਦੇਖੋ ਵੀ ਭੈਣ ਸ਼ਬਦ, ਭੈਣ ਸ਼ਬਦ ਹੈ ਜਿਹੜਾ ਉਹ ਸਾਰੀਆਂ ਭੈਣਾਂ ਦੇ ਲਈ ਇੱਕ ਜਾਂ ਸਾਰੀਆਂ ਭੈਣਾਂ ਦੀ ਜਾਤੀ ਦੇ ਲਈ, ਸ਼੍ਰੇਣੀ ਦੇ ਲਈ ਇੱਕ ਆਪਾਂ ਕਾਮਨ ਨਾਮ ਜਿਹੜਾ ਉਹ ਰੱਖ ਲੈਂਦੇ ਹਾਂ, ਭੈਣ।
ਜਿਵੇਂ ਮੁੰਡੇ, ਮੁੰਡਾ ਸ਼ਬਦ ਹੈ, ਸਾਰੇ ਮੁੰਡਿਆਂ ਦੇ ਲਈ ਆਪਾਂ ਇੱਕ ਸ਼ਬਦ ਜਿਹੜਾ ਉਹ ਵਰਤਦੇ ਹਾਂ, ਮੁੰਡਾ। ਮੁੰਡਾ ਸਾਰੇ ਮੁੰਡਿਆਂ ਨੂੰ, ਮੁੰਡਿਆਂ ਦੇ ਨਾਮ ਵੀ ਹੁੰਦੇ ਨੇ, ਹਰ ਇੱਕ ਦੀ ਏਜ, ਉਮਰ, ਠੀਕ ਹੈ, ਨਾਮ ਸਭ ਕੁਝ ਵੱਖਰਾ ਵੱਖਰਾ ਹੁੰਦਾ, ਪਰ ਸਾਰਿਆਂ ਦੇ ਲਈ ਆਪਾਂ ਜਦੋਂ ਵਰਤਣਾ ਹੋਵੇ ਤਾਂ ਇੱਕ ਸ਼ਬਦ ਮੁੰਡਿਆਂ ਦੀ ਸਾਰੀ ਸ਼੍ਰੇਣੀ ਦੇ ਲਈ ਜਾਂ ਜਾਤੀ ਦੇ ਲਈ ਆਪਾਂ ਵਰਤ ਲੈਂਦੇ ਹਾਂ ਮੁੰਡਾ ਸ਼ਬਦ। ਇਸੇ ਤਰ੍ਹਾਂ ਸਾਰੇ ਪਸ਼ੂਆਂ ਦੇ ਲਈ ਪਸ਼ੂ ਸ਼ਬਦ ਵਰਤ ਲੈਂਦੇ ਹਾਂ ਆਪਾਂ। ਅਲੱਗ-ਅਲੱਗ ਤਰ੍ਹਾਂ ਦੇ ਫੁੱਲਾਂ ਦੇ ਲਈ ਆਪਾਂ ਫੁੱਲ ਸ਼ਬਦ ਵਰਤ ਲੈਂਦੇ ਹਾਂ, ਠੀਕ ਹੈ। ਫੁੱਲ ਕਈ ਤਰ੍ਹਾਂ ਦੇ ਹੁੰਦੇ ਨੇ, ਗੁਲਾਬ ਦਾ ਵੀ ਹੋ ਗਿਆ, ਗੇਂਦੇ ਦਾ ਹੋ ਗਿਆ, ਚਮੇਲੀ ਦਾ ਹੋ ਗਿਆ, ਪਰ ਸਾਰਿਆਂ ਦੇ ਲਈ ਆਪਾਂ ਕੀ ਸ਼ਬਦ ਵਰਤ ਲਿਆ? ਫੁੱਲ। ਇਸੇ ਤਰ੍ਹਾਂ ਅਧਿਆਪਕ ਸ਼ਬਦ, ਅਧਿਆਪਕਾਂ ਦੀ ਪੂਰੀ ਸ਼੍ਰੇਣੀ ਦੇ ਲਈ, ਜਾਤੀ ਦੇ ਲਈ ਆਪਾਂ ਇੱਕ ਸ਼ਬਦ ਵਰਤ ਲੈਂਦੇ ਹਾਂ, ਅਧਿਆਪਕ। ਇਸੇ ਤਰ੍ਹਾਂ ਪਿੰਡ ਹੋ ਗਿਆ, ਦਰਿਆ ਹੋ ਗਿਆ, ਸਾਰੇ ਦਰਿਆਵਾਂ ਦੇ ਲਈ ਇੱਕ ਕਾਮਨ ਸ਼ਬਦ ਆਪਾਂ ਵਰਤ ਲਿਆ, ਦਰਿਆ। ਇਸੇ ਤਰ੍ਹਾਂ ਪੁਸਤਕ ਹੋ ਗਿਆ, ਮਨੁੱਖ ਹੋ ਗਿਆ, ਸਾਰੇ ਮਨੁੱਖਾਂ ਦੇ ਲਈ ਇੱਕ ਸ਼ਬਦ ਮਨੁੱਖ ਵਰਤ ਲਿਆ। ਸ਼ਹਿਰ, ਸ਼ਹਿਰ ਸ਼ਬਦ ਹੁਣ ਸ਼ਹਿਰਾਂ ਦੇ ਲਈ, ਸਾਰੇ ਸ਼ਹਿਰਾਂ ਦੇ ਲਈ ਆਪਾਂ ਇੱਕ ਸ਼ਬਦ ਵਰਤ ਲੈਂਦੇ ਹਾਂ, ਸ਼ਹਿਰ। ਠੀਕ ਹੈ ਪਿਆਰੇ ਬੱਚਿਓ, ਜਿਹੜੇ ਸ਼ਬਦ ਕਿਸੇ ਵਸਤੂ, ਜੀਵ, ਸਥਾਨ ਆਦਿ ਦੀ ਪੂਰੀ ਜਾਤੀ ਬਾਰੇ ਦੱਸਦੇ ਹਨ ਜਾਂ ਬੋਧ ਕਰਵਾਉਣ, ਉਹਨਾਂ ਨੂੰ ਆਪਾਂ ਆਮ ਨਾਮ ਜਾਂ ਜਾਤੀਵਾਚਕ ਨਾਮ ਕਹਿੰਦੇ ਹਾਂ ਜਾਂ ਕਿਹਾ ਜਾਂਦਾ ਹੈ। ਸੈਕਿੰਡ ਹੈ ਪਿਆਰੇ ਬੱਚਿਓ ਖਾਸ ਨਾਮ। ਖਾਸ ਨਾਮ ਜਾਂ ਨਿੱਜਵਾਚਕ ਨਾਮ। ਪਰਿਭਾਸ਼ਾ, ਸਭ ਤੋਂ ਪਹਿਲਾਂ ਡੈਫੀਨੇਸ਼ਨ ਕਰਾਂਗੇ। ਜਿਹੜੇ ਸ਼ਬਦ ਕਿਸੇ ਖਾਸ ਵਿਅਕਤੀ, ਜੀਵ, ਸਥਾਨ, ਵਸਤੂ, ਜੀਵ, ਖਾਸ ਵਸਤੂ, ਖਾਸ ਸਥਾਨ ਦੇ ਨਾਮ ਲਈ ਵਰਤੇ ਜਾਂਦੇ ਹਨ ਜਾਂ ਨਾਮ ਦੀ ਥਾਂ ਤੇ ਵਰਤੇ ਜਾਂਦੇ ਹਨ, ਠੀਕ ਹੈ, ਉਹਨਾਂ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼ਹੀਦ ਭਗਤ ਸਿੰਘ ਜੀ, ਅਨੰਦਪੁਰ ਸਾਹਿਬ, ਅੰਮ੍ਰਿਤਸਰ, ਸਤਲੁਜ, ਰਾਵੀ, ਬਿਆਸ, ਜਿਹਲਮ, ਚਨਾਬ, ਗੀਤਾ, ਸੌਰੀ ਭਗਵਤ ਗੀਤਾ, ਕੁਰਾਨ ਸ਼ਰੀਫ, ਸ਼੍ਰੀ ਗੁਰੂ ਗ੍ਰੰਥ ਸਾਹਿਬ, ਬਾਈਬਲ ਆਦਿ ਹੋ ਗਈਆਂ। ਇਹ ਪੁਸਤਕਾਂ ਹੋ ਗਈਆਂ ਧਾਰਮਿਕ, ਜਿਹੜੀਆਂ ਇੱਕੋ ਇੱਕ ਨੇ, ਫੇਮਸ ਨੇ ਜਿਹੜੀਆਂ, ਉਹਨਾਂ ਦੇ ਲਈ ਆਪਾਂ ਜਿਹੜੇ ਨਾਮ ਵਰਤਦੇ ਨੇ ਉਹਨਾਂ ਨੂੰ ਖਾਸ ਨਾਮ ਕਹਾਂਗੇ। ਜਿਵੇਂ ਪੰਜਾਬ ਹੋ ਗਿਆ, ਪੰਜਾਬ ਦੁਨੀਆ ਭਰ ਦੇ ਵਿੱਚ ਪਤਾ ਹੈ ਕਿ ਪੰਜਾਬ ਇੱਕ ਸੂਬਾ ਹੈ, ਠੀਕ ਹੈ, ਜਾਂ ਇੱਕ ਰਾਜ ਹੈ। ਇਸੇ ਤਰ੍ਹਾਂ ਧਰਤੀ ਹੋ ਗਈ, ਧਰਤੀ ਵੀ ਖਾਸ ਨਾਮ ਹੋ ਗਿਆ, ਠੀਕ ਹੈ। ਬ੍ਰਹਿਮੰਡ ਹੋ ਗਿਆ, ਭਾਰਤ ਹੋ ਗਿਆ, ਕਿਸੇ ਦੇਸ਼ ਦਾ ਨਾਮ ਹੋ ਗਿਆ ਖਾਸ। ਗੁਰੂ ਨਾਨਕ ਦੇਵ ਜੀ ਦਾ ਨਾਮ ਹੋ ਗਿਆ, ਖਾਸ ਨਾਮ ਹੈ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ। ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਦਾ ਨਾਮ ਹੋ ਗਿਆ, ਇਹ ਵੀ ਇੱਕ ਖਾਸ ਸ਼੍ਰੇਣੀ ਦਾ ਨਾਮ ਹੈ ਜਿਨ੍ਹਾਂ ਨੇ ਕੋਈ ਨਾ ਕੋਈ ਮਤਲਬ ਐਫਰਟ ਜਾਂ ਫਿਰ ਕੁਰਬਾਨੀ ਕੀਤੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਠੀਕ ਹੈ। ਇਸੇ ਤਰ੍ਹਾਂ ਵਿਸ਼ੇਸ਼ ਥਾਵਾਂ ਦੇ ਨਾਮ ਹੋ ਗਏ, ਅਨੰਦਪੁਰ ਸਾਹਿਬ ਹੋ ਗਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋ ਗਿਆ, ਠੀਕ ਹੈ, ਦਰਿਆਵਾਂ ਦੇ ਨਾਂ ਹੋ ਗਏ, ਸਾਰੇ ਇਹ ਖਾਸ ਨਾਮ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ।
ਨੈਕਸਟ ਹੈ ਪਿਆਰੇ ਬੱਚਿਓ, ਵਸਤੂਵਾਚਕ ਨਾਮ। ਜਿਹੜੇ ਸ਼ਬਦ, ਸਭ ਤੋਂ ਪਹਿਲਾਂ ਡੈਫੀਨੇਸ਼ਨ ਕਰਾਂਗੇ, ਜਿਹੜੇ ਸ਼ਬਦ ਤੋਲਣ, ਮਿਣਨ ਜਾਂ ਮਾਪੀਆਂ ਨਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸੋਨਾ, ਚਾਂਦੀ, ਤੇਲ, ਦੁੱਧ, ਪਾਣੀ, ਕੱਪੜਾ, ਪੱਗ ਆਦਿ। ਹੁਣ ਤੁਸੀਂ ਦੇਖੋ ਪਿਆਰੇ ਬੱਚਿਓ, ਸੋਨਾ ਤੇ ਚਾਂਦੀ ਜਿਹੜੇ ਉਹ ਕੀ ਨੇ, ਕੀ ਕੀਤੇ ਜਾਂਦੇ ਨੇ? ਤੋਲ ਕੇ ਆਪਾਂ ਲੈਂਦੇ ਹਾਂ, ਤੋਲ ਕੇ ਆਪਾਂ ਲੈਂਦੇ ਹਾਂ। ਸੁਨਿਆਰੇ ਕੋਲੋਂ ਜਦੋਂ ਵੀ ਜਾਂਦੇ ਹਾਂ, ਤੋਲ ਦੇ ਵਿੱਚ ਲੈਂਦੇ ਹਾਂ। ਇਸੇ ਤਰ੍ਹਾਂ ਤੇਲ, ਦੁੱਧ ਤੇ ਪਾਣੀ ਹੈ ਜਿਹੜਾ, ਉਹ ਕੀ ਕੀਤਾ ਜਾਂਦਾ ਹੈ? ਮਿਣ ਕੇ ਲਿਆ ਜਾਂਦਾ ਹੈ। ਮਿਣ ਕੇ, ਮਿਣ ਕੇ ਲੈਂਦੇ ਹਾਂ ਨਾ, ਕਿਲੋਆਂ ਦੇ ਹਿਸਾਬ ਨਾਲ, ਲੀਟਰ ਦੇ ਹਿਸਾਬ ਨਾਲ ਆਪਾਂ, ਸੌਰੀ, ਲੀਟਰ ਦੇ ਹਿਸਾਬ ਨਾਲ ਲੈਂਦੇ ਹਾਂ ਇਹਨਾਂ ਨੂੰ, ਦੁੱਧ, ਤੇਲ ਤੇ ਪਾਣੀ ਨੂੰ। ਇਸ ਤਰ੍ਹਾਂ ਕੱਪੜਾ ਤੇ ਪੱਗ ਜਿਹੜੇ ਹੈਗੇ ਨੇ, ਉਹ ਨਾਪ ਕੇ ਜਾਂ ਮਾਪ ਕੇ ਆਪਾਂ ਦੁਕਾਨਦਾਰ ਤੋਂ ਲੈਂਦੇ ਹਾਂ। ਠੀਕ ਹੈ ਪਿਆਰੇ ਬੱਚਿਓ, ਜਿਹੜੇ ਸ਼ਬਦ ਤੋਲਣ, ਮਿਣਨ ਜਾਂ ਫਿਰ ਮਾਪੀਆਂ ਨਾਪੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਚੌਥੇ ਨੰਬਰ ਤੇ ਹੈ ਪਿਆਰੇ ਬੱਚਿਓ, ਇਕੱਠਵਾਚਕ ਨਾਮ। ਜਿਹੜੇ ਸ਼ਬਦ ਵਿਅਕਤੀਆਂ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਂਦੇ ਹਨ, ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਂਦੇ ਹਨ, ਉਹਨਾਂ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਫੌਜ। ਫੌਜ ਸ਼ਬਦ ਹੈ ਜਿਹੜਾ, ਉਹ ਹੁਣ ਇਕੱਠ ਦੇ ਲਈ ਵਰਤਿਆ ਜਾਂਦਾ ਹੈ, ਜਿਸ ਦੇ ਵਿੱਚ ਬਹੁਤ ਸਾਰੇ ਫੌਜੀ ਹੁੰਦੇ ਹਨ। ਠੀਕ ਹੈ, ਸਾਰੇ ਫੌਜੀਆਂ ਨੂੰ ਮਿਲਾ ਕੇ ਕੀ ਬਣ ਜਾਂਦਾ ਹੈ? ਫੌਜ ਬਣ ਜਾਂਦਾ। ਇਕੱਠ, ਫੌਜੀਆਂ ਦਾ ਇਕੱਠ ਫੌਜ। ਇਸੇ ਤਰ੍ਹਾਂ ਇੱਜੜ, ਭੇਡਾਂ ਦਾ, ਜਾਨਵਰਾਂ ਦਾ ਇੱਜੜ ਹੋ ਗਿਆ। ਠੀਕ ਹੈ, ਬਹੁਤ ਸਾਰੇ ਜਾਨਵਰ ਇਕੱਠੇ ਹੋ ਕੇ ਕੀ ਬਣ ਜਾਂਦਾ? ਇੱਜੜ। ਇਸੇ ਤਰ੍ਹਾਂ ਸ਼੍ਰੇਣੀ ਹੋ ਗਈ, ਸ਼੍ਰੇਣੀ ਮੀਨਸ ਕਲਾਸ ਹੋ ਗਈ। ਠੀਕ ਹੈ, ਬਹੁਤ ਸਾਰੇ ਬੱਚਿਆਂ ਨੂੰ ਮਿਲਾ ਕੇ ਕੀ ਬਣ ਜਾਂਦੀ ਹੈ? ਇੱਕ ਕਲਾਸ ਬਣ ਜਾਂਦੀ। ਇਸੇ ਤਰ੍ਹਾਂ ਭੀੜ ਸ਼ਬਦ ਹੋ ਗਿਆ, ਬਹੁਤ ਸਾਰੇ ਲੋਕਾਂ ਦੇ ਜਦੋਂ ਇਕੱਠੇ ਹੋਣ, ਉੱਥੇ ਅਸੀਂ ਸ਼ਬਦ ਵਰਤ ਲੈਂਦੇ ਹਾਂ ਭੀੜ, ਵਿਅਕਤੀਆਂ ਦਾ ਇਕੱਠ ਹੋ ਗਿਆ ਜਿਹੜੇ ਗਿਣੇ ਜਾ ਸਕਦੇ ਨੇ। ਸਭਾ ਹੋ ਗਈ, ਇਸੇ ਤਰ੍ਹਾਂ ਟੋਲੀ ਹੋ ਗਈ, ਜਥਾ ਹੋ ਗਿਆ, ਡਾਰ ਹੋ ਗਈ, ਡਾਰ ਪੰਛੀਆਂ ਦੀ ਡਾਰ ਹੋ ਗਈ। ਪਿਆਰੇ ਬੱਚਿਓ, ਬਹੁਤ ਸਾਰੇ ਪੰਛੀ ਜਦੋਂ ਇਕੱਠੇ ਮਿਲ ਕੇ ਉੱਡਦੇ ਹਨ, ਉਹਨਾਂ ਦੇ ਜਦੋਂ ਆਪਾਂ ਉਹਨਾਂ ਦੇ ਲਈ ਸ਼ਬਦ ਵਰਤਦੇ ਹਾਂ, ਉਹ ਡਾਰ ਵਰਤਦੇ ਹਾਂ। ਇਸੇ ਤਰ੍ਹਾਂ ਢੇਰ ਹੋ ਗਿਆ, ਸੋਨਾ ਹੋ ਗਿਆ ਆਦਿ ਸ਼ਬਦ ਨੇ ਜਿਹੜੇ ਉਹ ਇਕੱਠਵਾਚਕ ਨਾਮ ਦੀ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ ਪਿਆਰੇ ਬੱਚਿਓ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਸ਼ਬਦ ਨੇ ਜਿਹੜੇ ਇਕੱਠਵਾਚਕ ਸ਼੍ਰੇਣੀ ਦੇ ਵਿੱਚ ਆ ਜਾਂਦੇ ਨੇ, ਜਿਹੜੇ ਵਿਅਕਤੀਆਂ, ਜੀਵਾਂ ਜਾਂ ਫਿਰ ਗਿਣੀਆਂ ਜਾਣ ਵਾਲੀ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਂਦੇ ਹਨ, ਉਹਨਾਂ ਨੂੰ ਇਕੱਠਵਾਚਕ ਨਾਮ ਕਹਿੰਦੇ ਹਨ। ਠੀਕ ਹੈ ਪਿਆਰੇ ਬੱਚਿਓ, ਗਿਣੀਆਂ ਜਾ ਸਕਦੀਆਂ ਨੇ ਜਿਹੜੀਆਂ ਵਸਤੂਆਂ। ਲਾਸਟ ਤੇ ਹੈ ਪਿਆਰੇ ਬੱਚਿਓ, ਭਾਵਵਾਚਕ ਨਾਮ। ਜਿਹੜੇ ਸ਼ਬਦ ਤੋਂ ਕਿਸੇ ਭਾਵ, ਗੁਣ ਜਾਂ ਹਾਲਤ ਦਾ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਸੁੱਖ, ਦੁੱਖ, ਬਚਪਨ, ਬੁਢੇਪਾ, ਪਿਆਰ, ਦੇਸ਼ ਭਗਤੀ, ਵਫਾਦਾਰੀ, ਖੁਸ਼ੀ, ਗਮੀ, ਸਚਾਈ, ਉਦਾਸੀ, ਡਰ, ਹੈਰਾਨੀ ਆਦਿ। ਠੀਕ ਹੈ ਪਿਆਰੇ ਬੱਚਿਓ, ਇਹ ਜਿਹੜੇ ਸਾਰੇ ਸ਼ਬਦ ਨੇ ਇਹ ਭਾਵ, ਗੁਣ ਤੇ ਹਾਲਤ ਦਾ ਗਿਆਨ ਕਰਵਾਉਂਦੇ ਨੇ। ਇਸ ਤੋਂ ਇਲਾਵਾ ਭਾਵਵਾਚਕ ਨਾਮ ਦੇ ਲਈ ਇੱਕ ਇੰਪੋਰਟੈਂਟ ਲਾਈਨ ਇਹ ਵੀ ਹੈ ਕਿ ਜਿਨ੍ਹਾਂ ਚੀਜ਼ਾਂ ਨੂੰ ਸਿਰਫ ਮਹਿਸੂਸ ਕੀਤਾ ਜਾ ਸਕਦਾ ਹੈ, ਛੋਹਿਆ ਨਹੀਂ ਜਾ ਸਕਦਾ, ਉਹ ਭਾਵਵਾਚਕ ਨਾਮ ਸ਼੍ਰੇਣੀ ਵਿੱਚ ਆਉਂਦੀਆਂ ਹਨ। ਜਿਵੇਂ ਹੁਣ ਆਪਾਂ ਦੁੱਖ, ਸੁੱਖ, ਬਚਪਨ, ਬੁਢੇਪਾ, ਪਿਆਰ, ਦੇਸ਼ ਭਗਤੀ, ਵਫਾਦਾਰੀ, ਖੁਸ਼ੀ, ਗਮੀ, ਸਚਾਈ, ਉਦਾਸੀ, ਡਰ, ਹੈਰਾਨੀ ਨੂੰ ਮਹਿਸੂਸ ਕਰ ਸਕਦੇ ਹਾਂ, ਛੂਹ ਕੇ ਨਹੀਂ ਦੇਖ ਸਕਦੇ, ਭਾਵ ਟੱਚ ਨਹੀਂ ਕਰ ਸਕਦੇ ਹੈਗੇ ਇਹਨਾਂ ਨੂੰ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਅਵਸਥਾਵਾਂ ਨੇ ਇਹ ਭਾਵਵਾਚਕ ਨਾਮ ਦੀ ਸ਼੍ਰੇਣੀ ਦੇ ਵਿੱਚ ਆਉਂਦੀਆਂ ਨੇ ਪਿਆਰੇ ਬੱਚਿਓ। ਇਹ ਸੀਗੀ ਵੀਡੀਓ ਨਾਮ ਸ਼ਬਦ ਸ਼੍ਰੇਣੀ ਬਾਰੇ, ਜਿਸ ਵਿੱਚ ਅਸੀਂ ਨਾਮ ਦੀ ਪਰਿਭਾਸ਼ਾ, ਐਗਜ਼ਾਮਪਲਸ, ਉਸ ਦੀਆਂ ਕਿਸਮਾਂ ਭਾਵ ਟਾਈਪਸ ਤੇ ਉਹਨਾਂ ਨੂੰ ਅੱਗੇ ਡਿਫਾਈਨ ਕੀਤਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਪਿਆਰੇ ਬੱਚਿਓ, ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਸਿਲੇਬਸ ਨਾਲ ਜੁੜੀਆਂ ਹੋਈਆਂ ਹੋਰ ਵੀ ਮਹੱਤਵਪੂਰਨ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਹੋ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।